ਸ਼੍ਰੀ ਮੁਕਤਸਰ ਸਾਹਿਬ ਦੀ ਇੱਕ ਰੈਸਟੋਰੈਂਟ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਗੰਦੇ ਸੀਵਰੇਜ ਦੇ ਪਾਣੀ ਦੇ ਵਿੱਚ ਜਿਹੜੇ ਭਾਂਡੇ ਧੋ ਰਿਹਾ ਹੈਗਾ। ਅਸੀਂ ਉਸ ਜਗ੍ਹਾ ਤੇ ਮੌਜੂਦ ਹੈਗੇ, ਪੂਰਾ ਮਾਮਲੇ ਸਮਝਾਉਣ ਦੀ ਕੋਸ਼ਿਸ਼ ਕਰਾਂਗੇ, ਪੱਖ ਸਾਰੇ ਤੁਹਾਡੇ ਅੱਗੇ ਰੱਖਣ ਦੀ ਕੋਸ਼ਿਸ਼ ਕਰਾਂਗੇ। ਕੀ ਕਾਰਵਾਈ ਹੋ ਰਹੀ ਹੈਗੀ ਆ, ਕੀ ਕਾਰਵਾਈ ਕੀਤੀ ਜਾਣੀ ਆ, ਉਹਦੇ ਬਾਰੇ ਵੀ ਤੁਹਾਡੇ ਨਾਲ ਸਾਰਾ ਜਿਹੜਾ ਪੱਖ ਆ ਵਿਭਾਗ ਦਾ ਉਹ ਵੀ ਸਾਂਝਾ ਕਰਾਂਗੇ। ਫਿਲਹਾਲ ਇੱਕ ਵਾਰ ਤਸਵੀਰਾਂ ਜ਼ਰੂਰ ਸਾਂਝੀਆਂ ਕਰਦੇ ਆ। ਇਹ ਥਾਂ ਹੈਗੀ ਆ ਜਿੱਥੇ ਉਸ ਵੀਡੀਓ ਦੇ ਵਿੱਚ ਇੱਕ ਵਿਅਕਤੀ ਭਾਂਡੇ ਆ ਜਿਹੜਾ ਧੋ ਰਿਹਾ ਹੈਗਾ। ਇਹ ਪਾਈਪ ਹੈਗੀ ਆ ਜਿਸ ਦੇ ਜ਼ਰੀਏ ਵਿਅਕਤੀ ਜਿਹੜਾ ਭਾਂਡੇ ਧੋ ਰਿਹਾ ਸੀਗਾ ਔਰ ਵੀਡੀਓ ਦੇ ਵਿੱਚ ਸਾਫ਼ ਦੇਖਿਆ ਜਾ ਰਿਹਾ ਕਿ ਇੱਥੇ ਗੰਦਾ ਪਾਣੀ ਆ ਜਿਹੜਾ ਖੜਾ ਹੋਇਆ ਸੀ, ਜਿਸ ਦੇ ਵਿੱਚ ਉਸ ਦੇ ਵੱਲੋਂ ਭਾਂਡੇ ਧੋਤੇ ਜਾ ਰਹੇ ਸੀਗੇ ਔਰ ਲਗਾਤਾਰ ਇਹ ਵੀਡੀਓ ਵਾਇਰਲ ਹੋ ਰਹੀ ਹੈਗੀ ਆ। ਔਰ ਇਹ ਵੀਡੀਓ ਕਿਸ ਰੈਸਟੋਰੈਂਟ ਦੀ ਹੈਗੀ ਆ ਦਿਖਾ ਦਿੰਨੇ ਆ। ਉਹਨਾਂ ਦਾ ਪੱਖ ਜਾਣਨ ਦੇ ਲਈ ਆਏ ਸੀ, ਲੇਕਿਨ ਉਹ ਦੁਕਾਨ ਤੇ ਮੌਜੂਦ ਨਹੀਂ ਹੈਗੇਗੇ। ਔਰ ਦੇਖ ਸਕਦੇ ਹੋ ਤਸਵੀਰਾਂ, ਇਹ ਉਹ ਰੈਸਟੋਰੈਂਟ ਹੈਗਾ ਜਿੱਥੋਂ ਦਾ ਵੀਡੀਓ ਆ ਜਿਹੜੀ ਵਾਇਰਲ ਹੋ ਰਹੀ ਸੀਗੀ ਤੇ ਉਹੀ ਇੱਕ ਵਾਰ ਤਸਵੀਰਾਂ ਸਾਂਝੀਆਂ ਕਰਦੇ ਹੈਗੇ, ਜਿਸ ਦੇ ਵਿੱਚ ਨਾਲ ਦੀਆਂ ਜੋ ਦੁਕਾਨਾਂ ਸਨ ਉਹਨਾਂ ਦੇ ਨਾਮ ਆ ਰਹੇ ਨੇ। ਇਸੇ ਤਰ੍ਹਾਂ ਹੀ ਉਹ ਵੀਡੀਓ ਜਿਹੜੀ ਬਣਾਈ ਗਈ ਸੀਗੀ ਔਰ ਇਸ ਸਥਾਨ ਤੇ ਜਿਹੜੀ ਵੀਡੀਓ ਆ ਉਹ ਬਣੀ ਸੀ ਔਰ ਜਿਨ੍ਹਾਂ ਦੇ ਵੱਲੋਂ ਵੀਡੀਓ ਬਣਾਈ ਗਈ ਸੀਗੀ ਉਹਨਾਂ ਦਾ ਸਾਹਮਣੇ ਆਇਆ ਹੈਗਾ ਪੱਖ। ਉਹਨਾਂ ਦਾ ਕਹਿਣਾ ਕਿ ਸਾਢੇ ਕੁ ਦਸ ਵਜੇ ਦੇ ਕਰੀਬ ਅਸੀਂ ਦੋਨੋਂ ਭਰਾ ਬਾਹਰ ਖਾਣਾ ਖਾਣ ਦੇ ਲਈ ਗਏ ਸੀਗੇ ਤੇ ਜਦੋਂ ਉਹ ਇੱਥੇ ਪਹੁੰਚਦੇ ਨੇ ਤਾਂ ਦੇਖਿਆ ਜਾਂਦਾ ਕਿ ਸੀਵਰੇਜ ਦੇ ਗੰਦੇ ਪਾਣੀ ਦੇ ਵਿੱਚ ਭਾਂਡੇ ਧੋਤੇ ਜਾ ਰਹੇ ਨੇ, ਤਾਂ ਉਹਨਾਂ ਦੇ ਵੱਲੋਂ ਵੀਡੀਓ ਬਣਾ ਕੇ ਜਿਹੜੀ ਅਪਲੋਡ ਕੀਤੀ ਗਈ ਹੈਗੀ ਆ ਔਰ ਲਗਾਤਾਰ ਉਹ ਵੀਡੀਓ ਵਾਇਰਲ ਹੋ ਰਹੀ ਹੈਗੀ ਆ। ਅਸੀਂ ਪੱਖ ਜਾਣਨ ਦੀ ਕੋਸ਼ਿਸ਼ ਕਰ ਰਹੇ ਸੀ ਕਿ ਇਹਨਾਂ ਦਾ ਕੀ ਪੱਖ ਹੈਗਾ, ਕੀ ਕੁਝ ਕਹਿਣਾ ਹੈਗਾ, ਕੀ ਪੂਰਾ ਮਾਮਲਾ ਸੀਗਾ, ਲੇਕਿਨ ਦੁਕਾਨ ਬੰਦ ਹੈਗੀ ਆ। ਇੱਕ ਨੰਬਰ ਹੈਗਾ ਇਹਨਾਂ ਦਾ, ਨੈੱਟ ਤੇ ਅਸੀਂ ਸਰਚ ਮਾਰਿਆ ਸੀਗਾ, ਹੋ ਸਕਦਾ ਕਿਸੇ ਹੋਰ ਦਾ ਨੰਬਰ ਹੋਵੇ, ਪਰ ਦੁਕਾਨ ਇਹਨਾਂ ਦਾ ਹੀ ਸ਼ੋਅ ਕਰ ਰਿਹਾ ਹੈਗਾ ਵੀ ਨੰਬਰ ਇਹਨਾਂ ਦਾ ਹੀ ਹੈਗਾ। ਔਰ ਉਸ ਤੇ ਅਸੀਂ ਫੋਨ ਲਾਉਣ ਦੀ ਲਗਾਤਾਰ ਕੋਸ਼ਿਸ਼ ਕੀਤੀ ਹੈ, ਤਿੰਨ ਚਾਰ ਵਾਰ ਫੋਨ ਲਾਇਆ ਹੈਗਾ, ਨਹੀਂ ਫੋਨ ਚੱਕਿਆ ਗਿਆ ਹੈਗਾ। ਔਰ ਹੁਣ ਜਿਹੜੇ ਬੰਦਿਆਂ ਦੇ ਵੱਲੋਂ ਵੀਡੀਓ ਬਣਾਈ ਗਈ ਸੀ ਉਹਨਾਂ ਦਾ ਕੀ ਪੱਖ ਹੈਗਾ, ਇੱਕ ਵਾਰ ਉਹ ਤੁਹਾਨੂੰ ਸੁਣਾਉਣੇ ਹੈਗੇ ਆ ਔਰ ਉਹ ਵੀਡੀਓ ਪਹਿਲਾਂ ਪਲੇ ਕਰਕੇ ਦਿਖਾਉਣੇ ਆ ਵੀਡੀਓ ਕੀ ਸੀਗੀ, ਫਿਰ ਉਸ ਤੋਂ ਬਾਅਦ ਤੁਹਾਡੇ ਨਾਲ ਜਿਹੜਾ ਵਿਅਕਤੀਆਂ ਦੇ ਵੱਲੋਂ ਵੀਡੀਓ ਬਣਾਈ ਗਈ ਉਹ ਪੱਖ ਵੀ ਜ਼ਰੂਰ ਸਾਂਝਾ ਕਰਦੇ ਹੈਗੇ।
ਆ ਮੰਜੇ ਦਾ ਭਾਂਡੇ ਹੈਗਾ ਆ ਵਿੱਕੀ ਸਵੀਟਸ ਵਾਲਿਆਂ ਦੇ ਨਾਲ।
ਤਾਂ ਜੀ ਅਸੀਂ ਰਾਤ ਨੂੰ ਸਾਢੇ ਕੁ ਦਸ ਵਜੇ ਉੱਥੋਂ ਦੀ ਲੰਘ ਰਹੇ ਸੀ ਅਤੇ ਅਸੀਂ ਸੋਚਿਆ ਵੀ ਇਹਨਾਂ ਤੋਂ ਕੁਝ ਖਾਈਏ, ਜਿਹੜੇ ਬਰਗਰ ਵਗੈਰਾ ਵੇਚਦੇ ਜੋ ਵੀ ਰੇਹੜੀ ਲਾਉਂਦੇ ਆ।
ਜੀ।
ਪਰ ਜਦੋਂ ਅਸੀਂ ਵੇਖਿਆ ਵੀ ਉਹ ਜਿਹੜੇ ਭਾਂਡੇ ਉੱਥੇ ਹੀ ਸੀਵਰੇਜ ਦਾ ਪਾਣੀ ਖੜ੍ਹਾ ਸੀ, ਉਹਦੇ ਵਿੱਚ ਹੀ ਭਾਂਡੇ ਧੋਈ ਜਾਂਦੇ ਸੀ। ਅਤੇ ਫਿਰ ਅਸੀਂ ਉਹਨਾਂ ਨੂੰ ਪੁੱਛਿਆ ਵੀ ਬਾਈ ਤੁਸੀਂ ਇਹ ਕੰਮ ਗਲਤ ਕਰ ਰਹੇ ਹੋ, ਅਤੇ ਫਿਰ ਉਹਨਾਂ ਸਾ ਉਹਨਾਂ ਨੇ ਸਾਨੂੰ ਉਸ ਗੱਲ ਦਾ ਕੋਈ ਠੋਸ ਜਵਾਬ ਨਹੀਂ ਦਿੱਤਾ।
ਕਿਹੜੇ ਰੋਡ ਦੀ ਘਟਨਾ ਵੀਰ ਜੀ ਇਹ?
ਇਹ ਕੋਟਕਪੂਰਾ ਰੋਡ ਦੀ ਮੁੰਡਿਆਂ ਵਾਲੇ ਸਕੂਲ ਦੇ ਨਾਲ ਜੋ।
ਤੁਹਾਡੇ ਨਾਲ ਕੌਣ ਸੀ ਉਸ ਵੇਲੇ?
ਮੇਰੇ ਨਾਲ ਮੇਰਾ ਵੱਡਾ ਭਰਾ ਪਾਲ ਸਿੰਘ ਸੀ।
ਅਤੇ ਕੋਈ ਨਹੀਂ, ਇਹ ਬ੍ਰਦਰ ਆ ਛੋਟਾ, ਕਹਿੰਦਾ ਕੋਈ ਖਾ ਕੇ ਆਈਏ ਬਾਜ਼ਾਰ।
ਤੇ ਕੀ ਗੱਲ ਹੋਈ ਵੀਰ ਜੀ ਉੱਥੇ?
ਅਸੀਂ ਗਏ ਅਤੇ ਤਕਰੀਬਨ ਰਾਤ ਸਾਢੇ ਕੁ ਦਸ ਦਾ ਟਾਈਮ ਸੀਗਾ ਅਤੇ ਵੇਖਿਆ ਵੀ ਯਾਰ ਇਹ ਤਾਂ ਮੈਂ ਲਾਇਆ ਹਿਸਾਬ, ਮੈਂ ਕਿਹਾ ਯਾਰ ਇੰਨੇ ਸ਼ਹਿਰ ਦੇ ਵਧੀਆ ਵਧੀਆ ਚੰਗੇ ਚੰਗੇ ਬੰਦੇ ਇੱਥੋਂ ਸਮਾਨ ਲੈ ਕੇ ਜਾਂਦੇ ਆ, ਅਤੇ ਮੈਂ ਕਿਹਾ ਲੋਕਾਂ ਨੂੰ ਤਾਂ ਗੰਦ ਹੀ ਖਵਾਈ ਜਾਂਦੇ ਯਾਰ, ਧਿਆਨ ਹੀ ਹੈ ਨਹੀਂ ਕਿਸੇ ਦਾ।
ਇਹ ਇਹ ਕਿੰਨ ਅੱਜ ਅਠਾਰਾਂ ਤਰੀਕ ਹੋ ਗਈ ਹੈ, ਕਿੰਨੀ ਤਰੀਕ ਦੀ?
ਇਹ ਸਤਾਰਾਂ ਤਰੀਕ ਰਾਤ ਨੂੰ ਤਕਰੀਬਨ ਦਸ ਸਾਢੇ ਦਸ ਦਾ ਟਾਈਮ ਸੀ।
ਤੇ ਪ੍ਰਸ਼ਾਸਨ ਨੂੰ ਕੀ ਅਪੀਲ ਕਰਨੀ ਚਾਹੋਗੇ ਇਸ ਮਾਮਲੇ?
ਉਹ ਬੇਨਤੀ ਆ ਵੀ ਇਹਨਾਂ ਕਨੀ ਧਿਆਨ ਦਿੱਤਾ ਜਾਵੇ, ਆ ਜਿਹੜੇ ਪਰਦੇਸੀ ਇੱਥੇ ਆ ਕੇ ਲੋਕਾਂ ਨੂੰ ਗੰਦ ਖਵਾਈ ਜਾਂਦੇ ਆ।
ਵੀਡੀਓ ਤੁਸੀਂ ਦੇਖ ਲਈ ਹੈਗੀ ਆ ਔਰ ਜਿਨ੍ਹਾਂ ਨੇ ਵੀਡੀਓ ਬਣਾਈ ਆ ਉਹਨਾਂ ਦਾ ਪੱਖ ਵੀ ਸੁਣ ਲਿਆ ਹੈਗਾ, ਕਿਸ ਤਰ੍ਹਾਂ ਦੇ ਨਾਲ ਇੱਥੇ ਪਹੁੰਚੇ ਸੀਗੇ, ਕੀ ਹਾਲਾਤ ਸਨ ਜਿਹੜੇ ਉਹ ਵੇਖੇ ਗਏ ਆ ਔਰ ਉਸ ਤੋਂ ਬਾਅਦ ਵੀਡੀਓ ਆ ਜਿਹੜੀ ਬਣਾਈ ਗਈ ਹੈਗੀ ਆ। ਔਰ ਹੁਣ ਇਸ ਸਾਰੇ ਮਾਮਲੇ ਦੇ ਸੰਬੰਧੀ ਪ੍ਰਸ਼ਾਸਨ ਦਾ ਕੀ ਕੁਝ ਕਹਿਣਾ ਹੈਗਾ, ਫੂਡ ਸੇਫਟੀ ਡਿਸਟ੍ਰਿਕਟ ਦੇ ਜਿਹੜੇ ਅਫਸਰ ਨੇ ਦੀਪਿੰਦਰ, ਉਹਨਾਂ ਦਾ ਕੀ ਕੁਝ ਕਹਿਣਾ, ਕੀ ਕਾਰਵਾਈ ਉਹ ਕਰ ਰਹੇ ਨੇ, ਮਾਮਲਾ ਧਿਆਨ ਦੇ ਵਿੱਚ ਹੈਗਾ ਜਾਂ ਨਹੀਂ ਹੈਗਾਗਾ, ਉਹ ਸਾਰੀ ਗੱਲਬਾਤ ਹੈ ਜਿਹੜੀ ਅਸੀਂ ਕਰਦੇ ਹੈਗੇ ਆ, ਕੀ ਕਾਰਵਾਈ ਹੈ ਜਿਹੜੀ ਬਣਦੀ ਕਾਰਵਾਈ ਹੈਗੀ ਆ ਕੀਤੀ ਜਾਣੀ ਹੈਗੀ ਆ। ਸਰ, ਇੱਕ ਵੀਡੀਓ ਆਈ ਸੀ, ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਅਹ, ਸੀਵਰੇਜ ਦੇ ਪਾਣੀ ਨਾਲ ਭਾਂਡੇ ਧੋਤੇ ਜਾ ਰਹੇ ਹੈਗੇ ਆ। ਕੀ ਮਾਮਲਾ ਹੈਗਾ ਔਰ ਕੀ ਕਾਰਵਾਈ ਹੈ ਜਿਹੜੀ ਕੀਤੀ ਜਾ ਰਹੀ ਹੈ?
ਇਹ ਮੇ- ਮੇਰੇ ਹੁਣੀ ਧਿਆਨ ਦੇ ਵਿੱਚ ਆਈ ਹੈ ਇਹ ਵੀਡੀਓ। ਇਸ ਤੇ ਕਾਰਵਾਈ ਤੁਰੰਤ ਅਸੀਂ ਅਮਲ ਦੇ ਵਿੱਚ ਲਿਆ ਰਹੇ ਹਾਂ ਤੇ ਉਸ ਨੂੰ ਚੈੱਕ ਕਰਕੇ ਜੋ ਵੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਏਗੀ। ਹੋਰ ਵੀ ਜੇ ਕੋਈ ਹੋ- ਧਿਆਨ ਚ ਆਇਆ ਜਾਂ ਕੋਈ ਕਰਦਾ ਹੋਇਆ ਪਕੜਿਆ ਗਿਆ ਤਾਂ ਉਸ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ। ਇਹ ਅਸੀਂ ਜ਼ਿਲ੍ਹੇ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਨਹੀਂ ਹੋਣ ਦੇਵਾਂਗੇ। ਮੈਂ ਬਾਕੀ ਦੁਕਾਨਦਾਰਾਂ ਨੂੰ ਵੀ ਕਹਿੰਦਾ ਵੀ ਆਪਾਂ ਚਲੋ ਪ੍ਰੋਫਿਟ ਤਾਂ ਕਮਾਉਣਾ ਹੁੰਦਾ, ਲੇਕਿਨ ਸਾਫ਼ ਸੁਥਰਾ ਕੰਮ ਕਰੋ। ਜੇ ਸਾਡੇ ਧਿਆਨ ਦੇ ਵਿੱਚ ਆਇਆ ਤਾਂ ਅਸੀਂ ਕਿਸੇ ਨੂੰ ਵੀ ਬਖਸ਼ਾਂਗੇ ਨਹੀਂ। ਫੂਡ ਮਹਿਕਮਾ ਅਹ, ਤੁਰੰਤ ਕਾਰਵਾਈ ਕਰੇਗਾ।
ਇਹ ਵੀਡੀਓ ਕਿੰਨਾ ਦੀ ਹੈਗੀ ਹੈ ਜੀ, ਕੁਝ ਹੋਟਲ ਦਾ ਕੁਛ?
ਇਹ ਕੋਟਕਪੂਰਾ ਰੋਡ ਤੇ ਹੈ, ਚਾਈਨੀਜ਼ ਫੂਡ ਬਣਾਉਂਦੇ ਆ। ਅਸੀਂ ਇਸ ਤੇ ਤੁਰੰਤ ਕਾਰਵਾਈ ਕਰਨ ਕਰ, ਕਰ ਰਹੇ ਹਾਂ।
ਤਾਂ ਦੀਪਿੰਦਰ ਜੋ ਡਿਸਟ੍ਰਿਕਟ ਦੇ ਫੂਡ ਸੇਫਟੀ ਦੇ ਅਫਸਰ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਭਰੋਸਾ ਦਿੱਤਾ ਕਿ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਣੀ ਆ, ਕਾਰਵਾਈ ਜ਼ਰੂਰ ਕੀਤੀ ਜਾਵੇਗੀ। ਔਰ ਜਿਹੜੀ ਇਹ ਵੀਡੀਓ ਵਾਇਰਲ ਹੋਈ ਆ, ਉਹਨਾਂ ਦੇ ਵੱਲੋਂ ਦੱਸਿਆ ਗਿਆ ਔਰ ਵੀਡੀਓ ਦੇ ਵਿੱਚ ਵੀ ਸਾਫ਼ ਦਿਖਾਈ ਦੇ ਰਿਹਾ ਹੈਗਾ ਕਿ ਮੁਕਤਸਰ ਦੇ ਕੋਟਕਪੂਰਾ ਰੋਡ ਤੇ ਚਾਈਨੀਜ਼ ਫੂਡ ਰੈਸਟੋਰੈਂਟ ਹੈਗਾ, ਉੱਥੋਂ ਦੀ ਇਹ ਵੀਡੀਓ ਹੈਗੀ ਆ। ਔਰ ਇਹ ਵੀ ਸਭ ਨੂੰ ਪਤਾ ਕਿ ਉੱਥੇ ਬਹੁਤ ਲੋਕ ਨੇ ਜਿਹੜੇ ਫੂਡ ਖਾਣ ਦੇ ਲਈ ਜਾਂਦੇ ਨੇ। ਇਹ ਉੱਥੋਂ ਦੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਸੀ, ਹੁਣ ਦੇਖਣ ਵਾਲਾ ਹੋਵੇਗਾ ਕਿ ਅੱਗੇ ਕੀ ਕਾਰਵਾਈ ਆ ਜਿਹੜੀ ਅਮਲ ਦੇ ਵਿੱਚ ਲਿਆਂਦੀ ਜਾਂਦੀ ਹੈ, ਕੀ ਚੈਕਿੰਗ ਕੀਤੀ ਜਾਂਦੀ ਹੈ ਜਾਂ ਕੀ ਕਾਰਵਾਈ ਉਹਨਾਂ ਤੇ ਪੈਂਦੀ ਹੈ, ਜੁਰਮਾਨਾ ਲੱਗਦਾ ਜਾਂ ਕੀ ਕੁਝ ਕੀਤਾ ਜਾਂਦਾ। ਇਹ ਆਉਣ ਵਾਲੇ ਚ ਸਮੇਂ ਦੇ ਵਿੱਚ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਫਿਲਹਾਲ ਇਹ ਸਾਰੀ ਰਿਪੋਰਟ ਸੀਗੀ ਜੋ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹੈਗੇ ਆ। ਅਸੀਂ ਕਾਰਵਾਈ ਕੀ ਕੀਤੀ ਜਾਣੀ ਉਹ ਵੀ ਤੁਹਾਨੂੰ ਦਿਖਾਇਆ, ਵੀਡੀਓ ਵਾਇਰਲ ਦਾ ਵੀ ਦਿਖਾਇਆ, ਔਰ ਜਿਨ੍ਹਾਂ ਨੇ ਬਣਾਈ ਹੈਗੀ ਆ ਉਹਨਾਂ ਦਾ ਕੀ ਕੁਝ ਕਹਿਣਾ ਸੀਗਾ, ਕਿਵੇਂ ਇਹ ਵੀਡੀਓ ਬਣੀ, ਉਹ ਵੀ ਸਾਰੀ ਰਿਪੋਰਟ ਤੁਹਾਡੇ ਨਾਲ ਪੇਸ਼ ਕੀਤੀ ਹੈ। ਤਾਂ ਸਾਡੇ ਚੈਨਲ ਨਾਲ ਬਣੇ ਲ- ਅ, ਬਣੇ ਰਹੋ ਜੇ, ਔਰ ਵੀ ਜਿਹੜੀ ਅਪਡੇਟ ਆ ਸਭ ਤੋਂ ਪਹਿਲਾਂ ਆ ਸਕੇ, ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ ਜੀ।